ਹੈਲੋ YouTube family, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਮੇਰੇ ਚੈਨਲ ਦੇ ਵਿੱਚ। ਤਾਂ ਮਾਰਨਿੰਗ ਟਾਈਮ ਆ, ਬਣ ਰਹੀਆਂ ਨੇ ਰੋਟੀਆਂ ਤੇ ਵੀਡੀਓ ਦੇ ਨਾਲ ਲਾਸਟ ਤੱਕ ਬਣੇ ਰਹਿਣਾ। ਆਇਓ, ਤੁਹਾਨੂੰ ਵੀ ਦਿਖਾਉਂਦੇ ਆ ਵਿਊ। ਸੋ ਹਾਂਜੀ, ਇੱਧਰਲੀ ਸਾਈਡ ਦੇਖ ਸਕਦੇ ਹੋ, ਆਲੂ ਮੰਮੀ ਨੇ ਰਾਤ ਹੀ ਉਬਾਲ ਕੇ ਰੱਖ ਦਿੱਤੇ ਸੀਗੇ ਤੇ ਇਹ ਬਣਾਉਣਗੇ ਆਲੂ ਵਾਲੀ ਰੋਟੀ। ਬੋਵੀ ਦੀ ਫੇਵਰਟ ਹੈ, ਉਹ ਬਹੁਤ ਖਾਂਦਾ ਹੁੰਦਾ।
ਬੋਵੀ, ਧਨੀਆ ਲਾਇਆ ਜਾ ਕੇ।
ਸੋ ਅੱਜ ਦੇਖਦੇ ਹਾਂ ਮੰਮੀ ਕਿੱਦਾਂ ਬਣਾਉਂਦੇ ਆ। ਇਹ ਵੀ ਅੱਜ ਇੱਕ ਤੀਜੀ ਰੈਸਪੀ ਹੈ, ਕਿਉਂਕਿ ਇਹ ਤੋਂ ਪਹਿਲਾਂ ਵੀ ਦੋ ਵੀਡੀਓ ਸਿਰਫ ਰੈਸਪੀ ਦੇ ਰਿਲੇਟਡ ਹੀ ਸੀ। ਚੌਲ ਬਣਾਏ ਸੀ, ਮੈਗੀ ਬਣਾਈ ਸੀ, ਅੱਜ ਆਲੂ ਵਾਲੇ ਪਰਾਂਠੇ ਬਣਨਗੇ। ਫੋਨ ਸੈੱਟ ਕਰਨਾ ਪੈਣਾ ਸਟਿਕ ਤੇ, ਫੋਨ ਨੂੰ ਸੈੱਟ ਕਰਨਾ ਪੈਣਾ ਸੈਲਫੀ ਸਟਿਕ 'ਚ। ਇੱਕ ਕੁਐਸਚਨ 'ਚ ਮੈਸੇਜ ਆਇਆ ਸੀ। ਸੋ ਇਹ ਵਾਲੀ ਮੇਰੀ ਹੈਗੀ ਆ ਸੈਲਫੀ ਸਟਿੱਕ, ਕਿਤੋਂ ਵੀ ਮਿਲ ਜਾਂਦੀ ਆ, ਹਨਾ। ਸੋ ਐਦਾਂ ਕਰਕੇ ਇਹਦੇ 'ਚ ਆਪਣਾ ਜੋ ਵੀ ਆ ਫੋਨ ਨੂੰ ਸੈੱਟ ਕਰਕੇ ਦੇਖ ਸਕਦੇ ਹੋ ਐਦਾਂ, ਤੇ ਇਹਦੇ 'ਚ ਰੀਲਸ ਬਣਦੀਆਂ ਸ਼ਾਰਟ, ਤੇ ਬਾਕੀ ਮੈਂ ਐਦਾਂ ਇਹਨੂੰ ਸੈੱਟ ਕਰੂੰਗੀ ਹੁਣ ਫੋਨ ਨੂੰ। ਸੋ ਆਪਾਂ ਅੱਗੇ ਵਲੌਗ ਸਾਰਾ ਬਣਾਵਾਂਗੇ ਇਹਦੇ ਤੇ ਫੋਨ ਸੈੱਟ ਕਰਕੇ। ਇੱਕ ਚੀਜ਼ ਹੋਰ, ਜਦੋਂ ਮਤਲਬ ਕਿ ਆਪਣਾ ਹਨੇਰਾ ਹੁੰਦਾ ਹੈ ਨਾ, ਇਹਦੀ ਇੱਕ ਲਾਈਟ ਵੀ ਹੈਗੀ ਆ ਬਹੁਤ ਵਧੀਆ। ਸੋ ਇਹ ਲਾਈਟ ਵੀ ਮੈਨੂੰ ਬਹੁਤ ਹੈਲਪ ਦਿੰਦੀ ਆ। ਕਾਫੀ ਟਾਈਮ ਹੋ ਗਿਆ ਇਹ ਮੇਰੀ ਸੈਲਫੀ ਸਟਿਕ ਨੂੰ ਹੈ ਨਾ ਮੇਰੇ ਕੋਲ। ਸੋ ਇੱਕ ਇਹਦਾ ਇੱਥੇ ਜੋ ਲਾ ਸਕਦੇ ਆ, ਇੱਧਰਲੀ ਸਾਈਡ ਬਟਨ ਵੀ ਹੈਗਾ। ਸੋ ਇਹਨੂੰ ਆਪਾਂ ਕਲਿੱਕ ਕਰਦੇ ਹਾਂ ਤਾਂ ਪਿਕ ਹੁੰਦੀ ਆ। ਸੋ ਇੱਕ ਇਹਦੀ ਹੋਰ ਤਾਰ ਸੀਗੀ, ਉਹ ਪਤਾ ਨਹੀਂ ਕਿੱਥੇ ਗਈ ਚਲੇ, ਬਟ ਮੈਨੂੰ ਆਹ ਲਾਈਟ ਬਹੁਤ ਹੈਲਪ ਦਿੰਦੀ ਆ ਜਦੋਂ ਹਨੇਰਾ ਹੁੰਦਾ ਚਾਹੇ ਕੁਝ ਵੀ ਆ, ਇਹ ਮੇਰੀ ਔਨ ਹੁੰਦੀ ਆ ਤੇ ਇਹ ਇੱਦਾਂ ਕਰਕੇ ਆਫ ਵੀ ਹੋ ਜਾਂਦੀ ਆ। ਬਾਕੀ ਇਹਦਾ ਇੱਥੇ ਆਪਣਾ ਦੇਖ ਸਕਦੇ ਆ, ਇੱਧਰਲੀ ਸਾਈਡ ਚਾਰਜ ਹੋਊਗਾ ਹੈ ਨਾ, ਇਹ ਚਾਰਜ ਵੀ ਹੁੰਦੀ ਆ, ਫੇਰ ਹੀ ਲਾਈਟ ਜਗਦੀ ਆ। ਹੁਣ ਮੈਂ ਫੋਨ ਇਹਦੇ ਸੈੱਟ ਕਰਕੇ ਅੱਗੇ ਵੀਡੀਓ ਸਟਾਰਟ ਕਰਦੇ ਹਾਂ ਆਪਾਂ। ਇੱਧਰਲੀ ਸਾਈਡ ਸਾਰੇ ਦੇਖ ਸਕਦੇ ਆ, ਆਲੂ ਆਪਣਾ ਰੈਡੀ ਹੋ ਚੁੱਕੇ ਨੇ। ਹਜੇ ਸਮਾਨ ਮੰਮੀ ਚੀਰ ਕੇ ਵਿੱਚ ਜਿਹੜਾ ਜਿਹੜਾ ਵੀ ਪਾਉਣਾ ਹਨਾ, ਉਹ ਪਾਉਣਗੇ।
ਤੇ ਬਸ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ।
ਬਿਲਕੁਲ ਛੋਟਾ ਛੋਟਾ ਪਿਆਜ਼। ਮੰਮੀ, ਉਹ ਤਾਂ ਕੌੜੀਆਂ ਬੜੀਆਂ ਨਾ। ਸੋ ਯਾਰ, ਮੈਂ ਨਾ ਰਾਤ ਵੈਸੇ ਡੈਡੀ ਨਾ ਰੋਟੀ ਦੇ ਨਾਲ ਮਿਰਚ ਖਾਂਦੇ ਆ ਤੇ ਮੈਂ ਵੀ ਉਹਨਾਂ ਦੀ ਰੀਸ ਨਾਲ ਰੋਟੀ 'ਚ ਮਿਰਚ ਰੱਖ ਲਈ। ਐਨੀ ਕੌੜੀ ਮੇਰੇ ਤੋਂ ਤੇ ਖਾਧੀ ਨਹੀਂ ਗਈ।
ਆਹ ਜਿਹੜੀਆਂ ਬਰੀਕ ਮਿਰਚਾਂ ਹੁੰਦੀਆਂ, ਇਹ ਤਾਂ ਕੌੜੀਆਂ ਬੜੀਆਂ ਹੁੰਦੀਆਂ।
ਹੂੰ, ਇਹੀ ਮੈਂ ਲਈ ਸੀ। ਮੈਂ ਹਜੇ ਸਿਰਫ ਇੱਕ ਬਾਈਟ ਖਾਧੀ ਸੀ ਤੇ ਆਪਣਾ ਮੇਰੀਆਂ ਅੱਖਾਂ 'ਚ ਪਾਣੀ ਆ ਗਿਆ। ਉਸ ਤੋਂ ਬਾਅਦ ਮੈਂ ਮਤਲਬ ਰੱਖ ਦਿੱਤੀ। ਮੈਂ ਕਿਹਾ ਮੈਂ ਨਹੀਂ ਅੱਜ ਤੋਂ ਬਾਅਦ ਮਿਰਚ ਖਾਂਦੀ।
ਚੰਗੀ ਤਰ੍ਹਾਂ ਸਾਰਾ ਸਮਾਨ ਰੈਡੀ ਕਰ ਦੇਣਗੇ। ਉਸ ਤੋਂ ਬਾਅਦ ਸੋ ਇੱਧਰਲੀ ਸਾਈਡ ਅੰਦਰ ਮੈਂ ਸਾਰੇ ਆਪਣਾ ਸਫਾਈ ਕਰ ਦਾਂਗੀ। ਦੇਖੋ ਕਿੰਨਾ ਖਲਾਰਾ ਪਿਆ ਹੋਇਆ। ਬਾਕੀ ਮੈਂ ਰਾਤ ਕਲਾਸ ਲਵਾਉਂਦੀ ਲਵਾਉਂਦੀ ਉੱਥੇ ਸੌਂ ਗਈ ਸੀਗੀ। ਬਾਕੀ ਹੁਣ ਇਹ ਸਾਰਾ ਮੈਂ ਸਫਾਈ ਕਰੂੰਗੀ। ਇੱਕ ਇਹ ਵੀ ਛੋਟਾ ਜਿਹਾ ਬੋਰਡ ਹੈਗਾ ਹਨਾ, ਇਹਦੇ 'ਚ ਮਤਲਬ ਕਿ ਵੈਸੇ ਹੀ ਫੋਨ ਨੂੰ ਜਿੱਦਾਂ ਲਾ ਸਕਦੇ ਹਾਂ ਆਪਾਂ, ਸੈੱਟ ਕਰਕੇ ਰੱਖ ਸਕਦੇ ਹਾਂ। ਮੈਂ ਤੁਹਾਨੂੰ ਦੱਸਦੀ ਹਾਂ, ਦੇਖ ਸਕਦੇ ਹੋ ਕੋਈ ਵੀ ਫੋਨ ਹਨਾ, ਐਦਾਂ ਕਰਕੇ ਆਪਾਂ ਦੇਖ ਸਕਦੇ ਹਾਂ, ਚਾਹੇ ਇਹਨੂੰ ਚਾਰਜ ਲੱਗਾ ਹੋਇਆ ਹੋਣਾ ਨਹੀਂ ਸੈੱਟ। ਮੈਂ ਵੀਡੀਓ ਬਣਾਉਣ ਲੱਗੀ, ਮੈਨੂੰ ਡੈਡੀ ਕਹਿੰਦੇ ਇਹ ਵਾਲਾ ਲੈ ਲਾ ਸਟਿੱਕ। ਮੈਂ ਕਿਹਾ ਨਹੀਂ, ਇਹ ਨਹੀਂ ਚਾਹੀਦੀ, ਸੈਲਫੀ ਸਟਿੱਕ ਚਾਹੀਦੀ, ਉਹਦੇ 'ਤੇ ਫੋਨ ਸੈੱਟ ਹੋਊਗਾ। ਸੋ ਜਲਦੀ ਜਲਦੀ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਸਾਰਾ ਕੁਛ ਆਪਾਂ ਚੱਕ ਦਿੰਨੇ ਆ। ਸੋ ਇੱਧਰਲੀ ਸਾਈਡ ਐਲ ਈ ਡੀ ਲੱਗੀ ਹੋਈ ਸੀਗੀ ਤੇ ਮੈਂ ਮਤਲਬ ਕਿ ਉਹਦੀ ਵੋਇਸ ਬੰਦ ਕਰ ਦਿੱਤੀ ਆ। ਸੋ ਐਵਰੀਵਨ, ਸਾਰੇ ਮੈਂ ਮਤਲਬ ਦੇਖ ਸਕਦੇ ਆ, ਸਾਰਾ ਕੁਝ ਇਕੱਠਾ ਕਰ ਦੂੰਗੀ। ਸਾਰਿਆਂ ਦੇ ਅਲੱਗ-ਅਲੱਗ ਕੰਬਲ ਹੁੰਦੇ ਆ। ਸੋ ਇਹਨਾਂ ਨੂੰ ਚੰਗੀ ਤਰ੍ਹਾਂ ਤੈਅ ਕਰਕੇ ਇੱਧਰਲੀ ਸਾਈਡ ਰੱਖ ਆਉਂਗੀ। ਹਾਂਜੀ, ਇੱਕ ਸਾਈਡ ਤੇ ਆਪਾਂ ਸਾਰੀ ਸਫਾਈ ਕਰ ਚੁੱਕੇ ਹਾਂ। ਸੋ then ਇੱਧਰਲੀ ਸਾਈਡ ਵੀ ਮੈਂ ਮਤਲਬ ਬੈੱਡ ਸ਼ੀਟ ਸਾਰੀ ਸੈੱਟ ਕਰ ਦੂੰਗੀ। ਲਓ ਜੀ, ਸਾਰੇ ਰੂਮ ਦੀ ਹੋ ਗਈ ਸਫਾਈ ਤੇ ਦੇਖ ਸਕਦੇ ਹੋ। Then ਉਸ ਤੋਂ ਬਾਅਦ ਆਪਾਂ ਲਵਾਉਂਦੇ ਹਾਂ ਕਲਾਸ। ਸੋ ਹੇ ਐਵਰੀਵਨ, ਇੱਧਰਲੀ ਸਾਈਡ ਮੇਰੀ ਲੱਗੀ ਹੋਈ ਹੈ ਕਲਾਸ, ਸੋ ਜਿਹਦੇ ਕਰਕੇ ਉਹਨਾਂ ਟਾਈਮ ਮੈਂ ਆਪਣੀ ਕਲਾਸ ਲਵਾਉਂਦੀ ਹਾਂ ਤੇ ਬਾਕੀ ਆਪਣਾ ਉਹ ਵੀ ਹਜੇ ਆਇਆ ਨਹੀਂਗਾ। ਬਾਕੀ ਦੀ ਰੈਸਪੀ ਆਪਾਂ ਅੱਗੇ ਸ਼ੇਅਰ ਕਰਾਂਗੇ ਜਦੋਂ ਮੰਮੀ ਰੋਟੀਆਂ ਪਕਾਉਣ ਲੱਗੇ, ਸਾਰਿਆਂ ਨੂੰ ਫੜਾਉਣੀਆਂ ਰੋਟੀਆਂ ਤੇ ਉਸ ਤੋਂ ਬਾਅਦ ਮੈਂ ਫੇਰ ਆਪਣਾ ਇੱਧਰ ਕਲਾਸ ਹੀ ਲਵਾਉਣੀ ਆ। ਸੋ ਹੇ ਐਵਰੀਵਨ, ਇੱਧਰਲੀ ਸਾਈਡ ਸਾਰਾ ਸਮਾਨ ਰੈਡੀ ਕਰ ਦਿੱਤਾ ਸੀਗਾ ਤੇ ਹੁਣ ਬਸ ਰੋਟੀ ਪਕਾਉਣਗੇ ਮੰਮੀ। ਸੋ ਇੱਧਰਲੀ ਸਾਈਡ ਬਣ ਰਹੀਆਂ ਨੇ ਰੋਟੀਆਂ।
ਸੋ ਰੋਟੀ ਬਣ ਚੁੱਕੀ ਹੈ। ਤੂੰ ਹੀ ਖਾਏਗਾ ਬੋਬੀ ਰੋਟੀ। ਸੋ ਹੇ ਐਵਰੀਵਨ, ਖਾਣਾ ਆਪਾਂ ਖਾ ਲਿਆ ਸੀਗਾ ਤੇ ਬਹੁਤ ਵਧੀਆ ਅੱਜ ਮਾਰਨਿੰਗ ਦਾ ਨਾਸ਼ਤਾ ਬਣਿਆ ਸੀਗਾ। ਤੇ ਦੇਖਦੇ ਹਾਂ ਆਪਾਂ ਬਾਹਰ ਦਾ ਮੋਲ ਸ਼ੋਲ, ਤੇ ਵੀਡੀਓ ਨੂੰ ਆਪਾਂ ਇੱਥੇ ਹੀ ਕਰ ਦਿੰਨੇ ਆ ਸਟਾਪ, ਕਿਉਂਕਿ ਮੈਂ ਆਪਣਾ ਹੁਣ ਕੰਮ ਕਰਨਾ। ਬਾਹਰ ਦਾ ਮੌਸਮ ਤੁਸੀਂ ਦੇਖੋ, ਅੱਜ ਸਾਫ਼ ਹੈ, ਅੱਜ ਇੰਨੀ ਧੁੰਦ ਹੈ ਨਹੀਂ। ਇੱਕ ਕੁ ਵਜੇ ਤੱਕ ਬਸ ਧੁੱਪ ਨਿਕਲੂਗੀ ਆਪਣੀ। ਦੋ ਤਿੰਨ ਦਿਨ ਹੋ ਗਏ, ਹੁਣ ਤਾਂ ਵਧੀਆ ਧੁੱਪ ਆ ਰਹੀ ਹੈ ਤੇ ਵਧੀਆ ਕੱਪੜੇ ਕੁੱਪੜੇ ਵੀ ਧਵੀਚ ਰਹੇ ਆ, ਸੁੱਕ ਰਹੇ ਆ, ਬਹੁਤ ਵਧੀਆ ਮੌਸਮ ਹੈ। ਬਾਕੀ ਵੀਡੀਓ ਨੂੰ ਕਰਦੇ ਹਾਂ ਇੱਥੇ ਬੰਦ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਆ ਨੈਕਸਟ, ਬਾਏ ਬਾਏ।